ਦਾ ਬਲੌਗ ਜੀ ਆਪਣਾ chobbar_7250 ਧੋਆ ਕੇ ਸੋਹਣੇ ਸੋਹਣੇ ਬਣ ਕੇ ਨਹਾ ਧੋਆ ਕੇ ਇਹਨੂੰ। ਬਾਬੇ ਸੋਹਣੇ ਬੜਾ ਹੋ ਗਿਆ। ਕਹਿੰਦਾ ਬਾਬੇ ਫਿਰ ਲਵਲੀ ਲਾਈ ਦੀ ਐ, ਫਿਰ ਲਵਲੀ।
Amazing!
Tractor Manjeet Singh ਤੇ ਉਹ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਭਾਈ ਹੋ ਗਿਆ ਨਾ ਕੰਮ ਤੇਲ ਦਾ ਨਾ? ਵਾਹਿਗੁਰੂ ਵਾਹਿਗੁਰੂ। ਚੰਨੀ ਆ ਦੇ ਹੋਏ। ਇਹ ਸਾਡੇ ਅਮਰਪ੍ਰੀਤ ਭਾਜੀ ਤੇ ਇਹ ਇੱਥੇ ਮੇਨ ਓਨਰ ਨੇ। ਪੀ ਬੁੱਗੇ ਤੇਲ ਜਿੰਨਾ ਪੀਣਾ ਪੀ, ਤੇਰੇ ਮਾਲਕ ਬਹੁਤ ਰਿਚ ਹੈ।
ਪੈਰਾਂ ਲੰਮੀ ਨਹੀਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਦਾ ਬਲੌਗ ਅਸੀਂ ਆਪਣਾ chobbar_7250 ਧੋਆ ਕੇ ਸੋਹਣੇ ਸੋਹਣੇ ਬਣ ਕੇ ਨਹਾ ਧੋਆ ਕੇ ਇਹਨੂੰ ਤੇ ਇੱਕ ਇਹਦੀ ਜਿਹੜੀ ਸਟਿੱਕਰ ਲਵਾਉਣਾ ਆਪਾਂ, ਸਟਿੱਕਰ ਖਰਾਬ ਹੋ ਗਿਆ ਸੀਗਾ ਕਿਉਂਕਿ ਬੰਪਰ ਨਾਲ ਧੱਕ ਪਾਈ ਸੀ, ਧੱਕ ਲਾਈ ਸੀ ਇੱਥੇ, ਇਹ ਬੰਪਰ ਸਟਿੱਕਰ ਖਰਾਬ ਹੋ ਗਿਆ ਸਾਰਾ, ਉਹ ਪਾਵਾਂਗੇ। ਉਸ ਤੋਂ ਬਾਅਦ ਇਹਨੂੰ ਨਹਾਉਣਾ ਆ, Service station ਤੇ ਖੜ ਕੇ ਆ, ਨਹਾ ਧੋਆ ਕੇ ਡੀਜ਼ਲ ਮਰਵਾ ਕੇ ਘੈਂਟ ਜਿਹਾ ਬਣਵਾ ਕੇ ਫਿਰ ਇਹਦੇ ਵਿੱਚ ਤੇਲ ਪਾਣੀ ਵੀ ਪਾਉਣਾ ਆ। ਫਿਰ 100 ਕੰਮ ਨਿਬੇੜਨੇ ਆਪਾਂ ਤੇ ਉਸ ਤੋਂ ਬਾਅਦ ਫਿਰ ਆਪਾਂ ਹੁਣ ਚੱਲਦੇ ਆ ਆਪਾਂ। ਸੋਹਣੇ ਬੜਾ ਹੋਇਆ ਬਾਬੇ, ਸੋਹਣੇ ਬੜਾ ਹੋ ਗਿਆ। ਕਹਿੰਦਾ ਬਾਬੇ ਫਿਰ ਲਵਲੀ ਲਾਈ ਦੀ ਐ, ਫਿਰ ਲਵਲੀ।
ਉਹ ਸਾਡੇ ਵਰਗੇ ਨਹੀਂ ਲਾਉਂਦੇ, ਹੋਰ ਤਰ੍ਹਾਂ ਨਹੀਂ ਲਾਉਂਦੇ ਆ।
ਅੱਛਾ ਤੇ ਚਲੋ ਜੀ ਆਪਾਂ ਚੱਲਿਆ, ਮੈਂ ਤਾਂ ਚੰਨੀ ਤੇ ਚੰਨੀ ਨੂੰ ਇੱਕ ਪੱਗ ਵੀ ਲੈ ਕੇ ਦੇਣੀ ਅੱਜ। ਅੱਜ ਸਰਦਾਰੀ ਸਰਦਾਰੀ ਕਾਇਮ ਕਰਨੀ ਆ ਆਪਾਂ ਅੱਜ, ਹੈਂ। ਚਲੋ ਫਿਰ ਲਓ ਜੀ ਚੱਲੀਏ ਆਪਣੇ ਕੰਮਾਂ ਕਾਰਾਂ ਤੇ, ਸਾਂਭੀਏ ਆਪਣੇ ਸਾਰੇ ਜਣੇ ਕੰਮ। ਕੁਝ ਨਹੀਂ ਆ ਜਾ ਕਿੱਦਾਂ ਜੀ? ਉਹ ਇੰਦਰ ਇਹਦੀ Service ਕਰਾਉਣੀ, Service ਇਹਦੀ ਹੈਗਾ ਟਾਈਮ ਹਲੇ? ਕਦੋਂ ਹੋਣੀ ਹੈ? ਕਿੰਨਾ ਹੋ ਗਿਆ? 17 1715, 1600 ਤੇ ਹੋਣੀ ਸੀਗੀ, 1700 ਹੋ ਗਿਆ। ਚੱਲ ਕਰਾਉਨੇ ਅੱਜ ਫਿਰ। ਨਾ ਵੀ ਅੱਜ Service ਵੀ ਕਰਾਉਣੀ ਹੈ ਇਹਦੀ ਵੀ ਅੱਜ ਆਪਾਂ।
ਲਾਤੀ ਮੈਂ।
ਬਸ ਠੀਕ ਆ, ਇਹਨੂੰ ਫੜ ਲੈ, ਇਹਨੂੰ ਫੜ ਜਰਾ।
ਕਰਕੇ ਇਹਨੂੰ ਸਾਫ਼ ਤੇ ਜਰਾ ਵਧੀਆ ਘੈਂਟ ਕਰਕੇ। ਉਹ ਫੜਾ ਦੇ।
ਹੁਣ
ਆ ਠੀਕ ਹੈ।
ਅੱਛਾ।
ਇਹ ਠੀਕ ਹਨਾ, ਕੰਮ ਬੰਦ
ਹੂੰ, ਵੈਰੀ ਡਰਟੀ।
ਵੈਰੀ। ਕਿਆ ਬਾਤਾਂ ਨੇ, ਸ਼ਾਬਾਸ਼ ਸ਼ਾਬਾਸ਼। ਚਮਕਾ ਦੇਣਾ ਅੱਜ ਆਪਾਂ ਇਹਨੂੰ। ਨਹੀਂ ਨਹੀਂ ਕਰਕੇ ਬਹੁਤ ਗੰਦਾ ਹੋਇਆ ਸੀ ਸਾਡਾ chobbar_7250 ਤੇ ਅੱਜ ਅਸੀਂ ਇਹਨੂੰ ਨਿਖਾਰ ਕੇ ਇਹਨੂੰ ਐ ਸ਼ੈਂਪੂ ਸ਼ੈਂਪੂ ਕਰਵਾ ਕੇ ਨਾ ਜਰਾ ਕੁ ਘੈਂਟ ਜਿਹਾ ਬਣਾਵਾਂਗੇ ਅੱਜ ਇਹਨੂੰ। ਲੈ ਜੀ, ਮੁੰਡਿਆਂ ਨੇ ਹੁਣ ਕਰਤਾ ਕੰਮ ਟਿੱਚ, ਸ਼ੈਂਪੂ ਸ਼ੈਂਪੂ ਲਾ ਕੇ ਨਿਖਾਰਦਾ ਇਹਨੂੰ ਆਪਾਂ। ਬਸ ਬਣ ਗਿਆ ਲਗਾ ਗੱਲ, ਬਣ ਗਈ ਗੱਲ ਕਿ ਇੰਨਾ ਕੰਮ ਆ ਸਾਰਾ। ਸ਼ਾਬਾਸ਼। ਇਹਨੂੰ ਥੱਲੇ ਕਰਦਾ, ਥੱਲੇ ਇਹਨੂੰ, ਹਾਂ ਸ਼ੋ ਨੂੰ ਇਹਦੇ ਨਾਲ ਰੁਕ ਰੁਕ, ਇਹਦੇ ਨਾਲ ਆਹ ਲਗਾ ਅੱਗੇ। ਰੁਕ ਜਾ, ਇਹ ਰੁਕ ਜਾ, ਹੁਣ ਅੰਦਰ ਤਾਂ ਆਪਾਂ ਕਰਨਾ ਨਹੀਂ। ਚੱਲ ਆਂ ਥੱਲੇ ਆਂ ਦੇ, ਹੌਲੀ ਹੌਲੀ ਆਂ ਦੇ, ਆਂ ਥੱਲੇ ਆਂ ਦੇ, ਹੌਲੀ ਹੌਲੀ ਹੋਰ ਆਂ ਦੇ, ਹੌਲੀ ਹੌਲੀ। ਚੱਲ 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 ਚੱਲ, ਬਸ ਠੀਕ ਆ। ਰੁਕ ਜਾ, ਹੁਣ ਇਹਨੂੰ ਲਾ ਦੀ ਉੱਪਰ ਦੇ, ਆਹ ਪਾਣੀ ਨਾ ਪੈ ਜੇ ਵਿੱਚ ਇਹਦੇ। ਚੱਲ ਹੁਣ ਤਾਂ ਮਰਜ਼ੀ ਕਰੀ ਆ, ਹੁਣ ਕੋਈ ਚੱਕਰ ਨਹੀਂ। ਚੜ੍ਹਦਾ ਚੜ੍ਹਦਾ ਉੱਪਰ। ਅੱਜ ਨਿਖਾਰ ਦੇਣਾ ਇਹਨੂੰ ਆਪਾਂ, ਐ ਕਰ ਦੇਣਾ ਗੋਰਾ।
ਹਲੇ ਸ਼ਹਿਰ ਜਾਣਾ, ਇਹਦੀ Service ਕਰਾਉਣੀ ਜਾ ਕੇ ਸ਼ਹਿਰ। ਮੈਂ ਕਿਹਾ ਜਰਾ ਇਹਨੂੰ ਧਵਾ ਹੀ ਲਈਏ ਫੇਰ ਜਰਾ ਨੂੰ। ਲੈ ਵੀ ਸ਼ਿਵ ਜੀ ਨੇ, ਸ਼ਿਵ ਸਾਡੇ, ਇਹ ਸ਼ਿਵ ਜੀ ਮਤਲਬ ਸ਼ਿਵ ਸਾਡਾ ਇਹ ਛੋਟਾ ਭਰਾ ਲੱਗਾ Tractor ਧੋਣ ਸਾਡਾ, ਤੇ ਇਹਦਾ ਨਾਂ ਹੈਗਾ ਸ਼ਿਵ। ਇੱਧਰ ਚੰਨੀ ਸਾਡੇ ਨਾਲ ਹੈ, ਚੰਨੀ ਸੁੱਖੇ ਨਾਲ ਹੁੰਦਾ। ਚੰਨੀ ਕਿਵੇਂ ਸੀ ਗਾਣਾ ਉਹ ਨਹੀਂ ਹੈ। ਤੇ ਇਹਨੂੰ ਆਪਾਂ ਅੱਜ ਧਵਾ ਕੇ ਸੋਹਣਾ ਸੋਹਣਾ ਬਣਾ ਕੇ ਫੇਰ ਜਾਵਾਂਗੇ ਹੁਣ ਸ਼ਹਿਰ ਦੇ ਵਿੱਚ, ਕਿਉਂਕਿ ਹੁਣ ਤੁਸੀਂ ਬਲੌਗ ਵੇਖਦੇ ਰਹੋ ਪੂਰਾ, ਹਨਾ ਜੀ। ਤੇ ਹਲੇ Service ਕਰਾਉਣੀ ਆ, ਸ਼ਹਿਰ ਜਾਣਾ ਹਜੇ ਤੱਕ। ਲੈ ਮੁੰਡਾ ਕਹਿੰਦਾ ਮੈਂ ਥੱਲਿਓਂ ਵੀ ਚੱਕ ਦੂੰ ਕੰਮ। ਦੇਖਾਂ ਮੰਨਦੇ ਫਿਰ ਅੰਦਰਾਂ ਤੋਂ ਕੱਢ ਦੂੰ ਮਿੱਟੀ ਕਹਿੰਦਾ ਸਾਰੀ ਮੈਂ। ਇਹ ਹੁੰਦੀ Tractor ਧਵਾਈ ਕਿ ਉੱਤੋਂ ਉੱਤੋਂ ਧੋ ਕੇ ਕਈ ਛੱਡ ਦਿੰਦੇ ਆ, ਨਹੀਂ ਬਸ ਹੋ ਗਿਆ Tractor ਜੀ। ਜਿਹੜਾ ਬੰਦਾ ਥੱਲਿਓਂ ਪੂਰਾ ਕਰਦਾ ਨਾ, ਵਾਹ, ਇਹ ਹੁੰਦੀ ਧਵਾਈ। ਲਓ ਜੀ, ਲਾਸਟ ਫਾਈਨਲ ਟੱਚ ਦੇ ਰਹੇ ਆ ਇਹਨੂੰ ਆਪਾਂ ਹੁਣ ਧਵਾ ਕੇ। ਆਹ ਜੀ, ਆਹ ਚੀਜ਼ ਹੁੰਦੀ ਨਾ, ਆਹ ਹਾ ਹਾ ਹੈ ਨਾ, ਗਰਮੀਆਂ 'ਚ ਬਹੁਤ ਘੈਂਟ ਲੱਗਦੀ ਚੀਜ਼ ਆਹ, ਹੈ ਨਾ, ਛਿੱਟੇ ਜੇ। ਵਾਹ, ਆਹ ਚੀਜ਼ ਘੈਂਟ ਲੱਗਦੀ ਆ, ਕਿਆ ਬਾਤ ਹੈ। ਆਹ ਚੀਜ਼ ਬਹੁਤ ਦੇਖੀ ਥੱਲਿਓਂ ਲੈ ਕੇ ਉੱਪਰ ਤੱਕ। ਲਓ ਜੀ, ਕਰੋ ਚੈੱਕ ਜਰਾ ਮੁੰਡਿਆਂ ਦੀ। ਸ਼ਿਵਾ ਦੀ ਕਲਾਕਾਰੀ, ਸ਼ਿਵ ਦੀ ਕਲਾਕਾਰੀ। ਬਸ ਆਹ ਸਾਫ਼ ਕਰਨਾ ਹੁਣ ਆਪਾਂ, ਕੱਪੜਾ ਲੈ ਕੇ ਸਾਫ਼ ਕਰਕੇ ਫਿਰ ਆਪਣਾ ਓਕੇ ਡਨ ਆ ਫਿਰ। ਲਓ ਜੀ, ਕਰੋ ਚੈੱਕ ਮੁੰਡੇ ਦੀ ਸਫਾਈ, ਬਿਲਕੁਲ ਘੈਂਟ ਬਣਾਤੀ ਹੁੱਡੀ। ਇਧਰ ਬੂਫਰ ਸਾਰੇ ਐਂਪ ਚਮਕਾਤਾ ਮੁੰਡੇ ਨੇ। ਹੁਣ ਮਾਰਾਂਗੇ ਡੀਜ਼ਲ ਇੱਤੇ, ਕੱਢੀਏ ਫਿਰ ਡੀਜ਼ਲ। ਲਓ ਜੀ, ਡੀਜ਼ਲ ਦੀ ਸਪਰੇਅ ਵੱਜ ਰਹੀ ਆ। ਲੈ ਹਾਂ, ਕਰ ਗੱਲ।
ਹਾਂ, ਅੰਦਰੋਂ ਤੱਕ ਇਹਦੀਆਂ ਆਂਦਰਾਂ ਉਂਦਰਾਂ ਇਹਦੀਆਂ ਸਾਰੀਆਂ ਹੀ ਰਵੀਆਂ ਕਰ ਦੇਣੀਆਂ ਆਪਾਂ। ਨਿਕਲਦੀ ਨਾ ਬਾਹਰ। ਤੇ ਲਓ ਜੀ, ਹੁਣ ਆਪਾਂ ਧਵਾ ਕੇ ਚੱਲੇ ਆ ਸ਼ਹਿਰ ਨੂੰ। ਹੁਣ ਇਹਨੂੰ ਇਹਦੀ ਡੈਂਟਿੰਗ ਪੇਂਟਿੰਗ, ਇਹਦੀ ਪੇਂਟਰ ਸਟਿੱਕਰ ਸਟੁੱਕਰ ਲਵਾਉਣੇ ਆ ਇਹਨੂੰ ਆਪਾਂ, ਹੈ ਕਿ ਨਹੀਂ? ਤੇ ਚਲੋ ਹੁਣ ਸ਼ਹਿਰ ਨੂੰ ਚੱਲਦੇ ਪਾਉਣੇ ਦੀ ਗੱਲ ਆ। ਸੰਦੀਪ ਭਾਈ ਦੁਕਾਨ ਤੇ ਆਏ ਸੀਗੇ, ਸੰਦੀਪ ਪੇਂਟਰ, ਤੇ ਦੁਕਾਨ ਸਾਨੂੰ ਬੰਦ ਮਿਲੀ ਹੈ। ਭਾਜੀ ਕਹਿੰਦੇ ਕਿ ਸਾਡਾ ਝੱਟ ਬਣ ਗਿਆ ਸਾਡਾ, ਤੇ ਸਟਿੱਕਰ ਆਪਾਂ ਲੈ ਜਾਂਗੇ ਹੁਣ, ਆਪਾਂ ਫਿਰ ਘਰੇ ਜਾ ਕੇ ਲਾ ਲਾਂਗੇ ਆਪ ਹੀ। ਚਲੋ ਫਿਰ ਇਹਦੀ Service ਕਰਾਉਂਦੇ ਆ ਆਪਾਂ, ਠੀਕ ਆ ਕਿ ਨਹੀਂ? ਚਲੋ ਫਿਰ। ਲਓ ਜੀ, ਆ ਗਏ ਅਸੀਂ ਸਰਦਾਰ ਟਰੇਡਸ ਦੇ ਕੋਲ ਭਾਜੀ ਦੇ Agency ਦੇ ਵਿੱਚ, ਤੇ ਹੁਣ ਇਹਦੀ Service ਇਹਦੀ ਡਾਕਟਰ ਕੋਲ ਪੁੱਜ ਗਏ ਆ। ਡਾਕਟਰ ਸਾਡੇ ਕੀ ਨਾਮ ਭਾਜੀ? ਸੰਦੀਪ ਭਾਜੀ ਨਾ? ਮਨਜੀਤ, ਸੱਚ ਮਨਜੀਤ ਭਾਜੀ, ਡਾਕਟਰ ਮਨਜੀਤ ਸਿੰਘ। ਹੈਂ, ਟੁੱਟੇ ਭੱਜੇ ਜਿਹੜੇ ਜ਼ਖਮੀ Tractor ਆ ਉਹਨਾਂ ਦੇ ਇਲਾਜ ਕਰਦੇ ਉਹਦਾ ਡਾਕਟਰ ਮਨਜੀਤ ਸਿੰਘ। ਤੇ ਉਹ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਭਾਈ ਹੋ ਗਿਆ ਨਾ ਕੰਮ ਤੇਲ ਦਾ ਨਾ? ਹਾਂ, ਉਹਦੇ ਦੇਖਣ ਨੂੰ ਲੱਗਣ ਦੇ ਆ। ਲਓ ਜੀ, ਤੇਲ ਬਿਲਕੁਲ ਜਿਹੜੀ ਕੁਆਲਿਟੀ ਆ ਘਟ ਗਈ ਆ ਤੇਲ ਦੀ, ਤੇ ਟਾਈਮ ਸਿਰ ਹੀ ਆ ਗਏ ਆਪਾਂ Service ਕਰਾਉਣ ਦੇ ਲਈ, ਹੈ ਨਾ? ਇਹ ਤੇਲ ਵੀ ਘਟ ਗਿਆ ਨਾ ਕਿ? ਅੱਛਾ ਹਾਂ, ਠੀਕ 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 ਹੈ। ਲੈ ਫਿਲਟਰ ਬਈ 1600 ਘੰਟੇ ਤੇ ਹੋਣੀ ਸੀਗੀ, 1700 ਹੋ ਗਿਆ। ਚੱਕਰ ਤਾਂ ਨਹੀਂ ਕੋਈ ਨਾ? ਉਹ ਮੈਂ ਬੜੇ ਤੇ ਸੋਚਦਾ, ਮੈਂ ਕਿਹਾ ਜਾਵਾਂ ਜਾਵਾਂ Service ਕਰਾ ਕੇ ਲਿਆ ਕੇ ਆਵਾਂ, ਟਾਈਮ ਜਿਹਾ ਨਹੀਂ ਲੱਗਿਆ ਸੀ। ਮੈਂ ਕਿਹਾ ਅੱਜ ਫਿਰ ਨਾ ਸਪੈਸ਼ਲੀ ਟਾਈਮ ਕੱਢਿਆ। ਲੈ ਚੰਨੀ
ਹਾਂ,
ਕਾਲਾ ਤੇਲ
ਮੈਂ ਕਿਹਾ ਲੈ ਚੱਲੀ ਹੈ।
ਲੈ ਚੰਨੀ, ਲਾਉਣਾ ਪੈਗ ਕਾਲੇ ਤੇਲ ਦਾ। ਲੈ ਵੀ ਦੇਖ ਮਿੱਤਰ ਪਿਆਰਿਆ, ਦੇਖ ਰੰਗ ਕਰਤਾਰ ਦੇ। ਮੇਰਾ ਸਾਇੰਸ ਨੇ ਕੀ ਬਣਾਤਾ ਹੈ, ਕੀ ਟੈਕਨੋਲੋਜੀ ਤਿਆਰ ਕਰਤੀ ਹੈ।
ਟੀਚਰ।
ਡੀਜ਼ਲ ਡੀਜ਼ਲ ਉਹ ਲਿਫਟ ਦਾ ਕੰਮ ਸੂਤ ਹੋ ਗਿਆ ਮੁੜ ਤੇ ਉਹ।
ਹਾਂ ਸਹੀ।
ਹਾਂ, ਜਿਹੜੀ ਉਹ ਲਾਈ ਨਾ ਆਪਾਂ ਕਰੀਮ ਜੀ ਲਾਈ ਸੀ, ਕੀ ਟਿਊਬ ਜਿਹੀ ਲਾਈ ਸੀਗੀ, ਉਹਨੇ ਕੰਮ ਸੈੱਟ ਜਿਹਾ ਕਰਤਾ ਉਹਨੇ, ਮੁੜ ਤੇ ਲੀਕ ਨਹੀਂ ਹੋਇਆ ਮੁੜ ਤੇ। ਲਓ ਜੀ, ਹਸਪੀਟਲ Agency 'ਚ ਆ ਚੁੱਕੇ ਹਾਂ ਆਪਾਂ, ਔਰ ਇਸ ਟਾਈਮ ਦੇ ਵਿੱਚ ਇਹਦੀ ਹੁਣ ਡਾਕਟਰੀ ਇਲਾਜ ਕੀਤਾ ਜਾ ਰਿਹਾ ਇਹਦਾ। ਦੀਦੀ ਆਓ ਇੱਥੇ ਲਿਆਓ, ਇੱਧਰ ਹੀ। ਹਾਂਜੀ ਹਾਂਜੀ, ਇੱਧਰ ਹੀ ਧੁੱਪੇ ਠੀਕ ਆ,
ਫੇਰ ਆ।
ਹੈ ਕਿ ਨਹੀਂ? ਆ ਦੇ ਲਾ, ਉਧਰੋਂ ਉਹ ਬੰਦ ਕਰਨੀ ਪੈਂਦੀ ਹੈ ਟੀ ਬੰਦ ਕਰਨੀ ਪੈਂਦੀ ਨਾ ਤੇਲ ਵਾਲੀ, ਨਹੀਂ ਤਾਂ ਤੇਲ ਸਾਰਾ।
ਹੂੰ। ਹਾਂ, ਤੇਲ ਫਰ ਫਰ ਬਾਹਰ ਆ ਜਾਣਾ।
ਹਾਂ, ਇਹਦਾ ਪੰਪ ਦਾ ਹੋਣਾ, ਪੰਪ ਦਾ ਫਿਲਟਰ, ਇਹ ਪੰਪ ਦਾ ਫਿਲਟਰ ਹੈ।
ਸਾਰੀਆਂ ਚੀਜ਼ਾਂ ਦੇ ਫਿਲਟਰ ਹੁੰਦੇ, ਸਾਰਾ ਕੁਝ ਪੁਣ ਪੁਣ ਕੇ ਜਾਂਦਾ।
ਹੋਰ ਸਾਰੀਆਂ ਚੀਜ਼ਾਂ ਦੇ ਵਿੱਚ
ਵੈਸ਼ਨੂੰ ਆ Tractor,
ਬੈਸ਼ Tractor, ਸਹੀ ਗੱਲ ਆ।
ਪੁਣ ਪੁਣ ਕੇ ਪੀਂਦਾ ਪਾਣੀ।
ਹਾਂ, ਲਓ ਜੀ, ਚਾਹ ਵੀ ਆ ਗਈ ਸਾਡੀ, ਧੰਨਵਾਦ ਧੰਨਵਾਦ ਇਹਦੀ। ਲਓ ਜੀ, ਚਾਹ ਛਕੋ ਨਾਲ ਨਾਲ ਭਾਈ ਚਾਹ। ਅੱਛਾ, ਲਓ ਜੀ, ਚਾਹ ਬੜੀ ਘੈਂਟ ਬਣੀ ਹੈ ਨਾ। ਵਾਹ ਜੀ ਵਾਹ, ਵਾਹ ਜੀ ਵਾਹ। ਫਿਰ ਸਾਡੇ ਇਹ ਚਾਹ ਪੀਣ ਦਾ ਮੌਕਾ ਕਦੀ ਕਦੀ ਮਿਲਦਾ Agency ਆ ਕੇ, ਅੱਜ ਨਹੀਂ ਹਨਾ। ਲਓ ਜੀ, ਏਅਰ ਕਲੀਨਰ ਖੋਲ ਦਿੱਤਾ ਗਿਆ ਇਹਦਾ।
ਲਓ ਜੀ ਚਾਹ, ਬਸ ਚਾਹ ਦੀ ਚੁਸਕੀਆਂ ਦੇ ਨਾਲ ਨਾਲ ਅਸੀਂ Tractor ਦੀ Service ਕਰਾਉਣ ਪੁੱਜੇ ਹਾਂ। ਪਹਿਲਾਂ ਧਵਾਇਆ ਗਿਆ, ਸਿਰਫ ਸਾਨੂੰ ਸੰਦੀਪ ਭਾਈ ਨਹੀਂ ਮਿਲੇ, ਪੇਂਟਰ ਸੰਦੀਪ। ਉਹਦੇ ਵਿੱਚ ਕੀ ਆ, ਦੇਖੀ ਵਿੱਚ, ਇਹ 'ਚ ਵੀ ਤੇਲ ਹੁੰਦਾ, ਇਹ 'ਚ ਵੀ ਤੇਲ ਹੁੰਦਾ, ਤੇਲ ਇਹ 'ਚ ਹੋਰ ਹਾਂ ਨਹੀਂ ਉਹ ਹੁੰਦਾ ਤੇਲ, ਓਇਲ ਓਇਲ।
ਮਿੱਟੀ ਘੱਟਾ ਜਿਹੜਾ ਕਾਲਾ ਤੇਲ।
ਹਾਂ
ਅੱਛਾ, ਇਹ 'ਚ ਵੀ ਪੈਂਦਾ ਆ,
ਹਾਂ, ਆਹ ਦੇਖ, ਇਹ ਉੱਪਰੋਂ ਨਿਕਲੂਗਾ ਇਹ। ਆਹ ਤੇ ਕਰ ਲੈ ਝੱਟ ਕਰ ਕੰਮ।
ਇਹ 'ਚ ਵੀ।
ਲਓ ਜੀ, ਫਿਲਟਰ ਚੇਂਜ ਕਰ ਦਿੱਤੇ ਗਏ ਆ ਔਰ ਉਸ ਤੋਂ ਬਾਅਦ ਜਿਹੜੀ ਵਿੱਚ ਕਹਿੰਦੇ ਹੁੰਦੇ ਹਵਾ ਫਿਲਟਰਾਂ ਦੇ ਵਿੱਚ ਉਹ ਕੱਢੀ ਜਾ ਰਹੀ ਹੈ, ਤੇਲ ਦੇ ਵਿੱਚ ਹਵਾ ਹੁੰਦੀ ਆ, ਉਹਨੂੰ ਕੱਢਿਆ ਜਾ ਰਿਹਾ। ਔਰ ਉਸ ਤੋਂ ਬਾਅਦ ਹੁਣ ਇਹਦੇ ਵਿੱਚ ਜਿਹੜਾ Engine Oil ਆ ਉਹ ਪਾਇਆ ਜਾਊਗਾ, ਫਿਰ ਇਹਦਾ ਏਅਰ ਜੋ ਏਅਰ ਕਲੀਨਰ ਵਿੱਚ ਤੇਲ ਪੈਂਦਾ ਉਹ ਪਾਇਆ ਜਾਊਗਾ। ਤੇ ਆਹ ਲਓ ਜੀ ਤੇਲ, ਬੱਲੇ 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 ਬੱਲੇ, ਬੜਾ ਗੰਦ ਵੀ ਹਨਾ।
ਹਾਂਜੀ।
ਵਾਹਿਗੁਰੂ ਵਾਹਿਗੁਰੂ। ਚੰਨੀ ਆ ਦੇਖ ਓਏ, ਆਹ ਦੇ,
40 ਚ ਨਹੀਂ, 40 ਚ ਨਹੀਂ, ਹਾਂ 40 ਚ
ਬੱਲੇ ਬੱਲੇ,
2000 ਤੇ ਪਹਿਲਾਂ
ਪਤਾ ਗੰਦ ਭਰਿਆ ਦੇਖ। ਵਾਹਿਗੁਰੂ ਵਾਹਿਗੁਰੂ, ਧੰਨ ਗੁਰੂ ਨਾਨਕ। ਭਾਈ ਫਿਰ ਇਹਦੀ ਬੈਟਰੀ ਦਿਖਾਈ ਨਵੀਂ ਬੈਟਰੀ ਫੇਰ ਇਹਦੀ, ਫਿਰ ਉਹ ਬੈਟਰੀ ਦੀ ਬੱਸ ਹੋ ਗਈ ਸੀਗੀ ਇਹਦੀ, ਉਹਦੇ ਦੋ ਸੈੱਲ ਮਰ ਗਏ ਬੈਟਰੀ ਦੇ।
ਇੱਕ ਆਏ ਇਹ ਵੀ ਐਂਪ ਕਰਕੇ ਵੀ ਬਹੁਤ ਖਿੱਚ ਲਈ ਨਾ ਜਦੋਂ ਚਾਰਜ।
ਐਂਪ ਗਿਆ, ਸਹੀ ਗੱਲ ਆ ਬਈ। ਹਾਂ ਨਹੀਂ ਭਾਈ, ਹੁਣ ਉਹਦੀ 95 ਵਾਲੀ ਰਖਾਤੀ ਨਾ ਹੁਣ, ਪਹਿਲਾਂ 85 ਸੀਗੀ, 75 ਕਿ 85 ਪਰ ਸੀਗੀ ਪਹਿਲਾਂ, ਫਿਰ 95 ਉਹ ਕਰਤੀ ਉਹਦੀ ਕੰਪੇਅਰ ਕਰਤੀ, ਫਿਰ ਵਧਾਤੀ ਇਹਦੀ।
ਜਿਹੜਾ ਐਂਪ ਚੱਲਦਾ ਨਾ, ਉੱਪਰੋਂ ਚਾਰਜਿੰਗ ਘਟ ਜਾਂਦੀ ਆ, ਚਾਰਜ ਨਹੀਂ ਕਰਦੀ ਬੈਟਰੀ।
ਹਾਂ ਜਾਂ ਦਾ ਹਾਂ ਉਹ ਡੈਨਮੋ ਬਾਈ ਦੋ ਚਾਹੀਦੇ, ਜਾਂ ਫਿਰ ਜਾਂ ਵੱਡਾ ਚਾਹੀਦਾ ਫਿਰ ਅਲਟਰਨੇਟਰ। ਹਾਂ ਇੱਕ ਇੱਕ
ਇਹ ਲਾਈਟਾਂ ਸਾਰੀਆਂ ਜਗਦੀਆਂ ਹੁਣ ਤੇ ਤਾਂ ਚਾਰਜ ਓਨੀ ਕੁ ਬਰਾਬਰ ਨਹੀਂ ਕਰਦਾ।
ਕਰਦਾ। ਹਾਂਜੀ ਹਾਂ, ਨਹੀਂ ਭਾਈ ਹੁਣ ਜਿੱਦਾਂ ਵੱਡੀ ਰਖਾਈ ਨਾ ਭਾਜੀ, ਤੇ ਹੁਣ ਨਹੀਂ ਕਰਦਾ। ਹੁਣ ਚਾਹੇ ਤੁਸੀਂ ਭਾਵੇਂ ਆਪ ਦੋ ਅਗਲੀਆਂ ਜਗਦੀਆਂ ਵੱਡੀਆਂ HD, ਤੇ ਉਸ ਤੋਂ ਬਾਅਦ ਫਿਰ ਆਹ ਸਾਰੀ ਹੁੱਡੀ ਦੀਆਂ ਜਗਦੀਆਂ, ਹੁੱਡੀ ਦੀਆਂ ਸਾਰੀਆਂ, ਤੇ ਨਾਲ ਐਂਪ ਲੱਗਾ ਹੁੰਦਾ, ਤੇ ਐਵੇਂ ਹੀ ਹਲਕੀ ਜੀ ਨਾ ਲਾਲ ਤੋਂ ਅੱਗੇ ਇੱਧਰ ਆ ਹੁੰਦੀ ਆ ਉਹ। ਪਹਿਲਾਂ ਤਾਂ ਜਮਾਂ ਹੀ ਲਾਲ ਤੋਂ ਵੀ ਥੱਲੇ ਐਂ ਹੁੰਦੀ ਸੀ ਇੱਦਾਂ ਕਰਕੇ। ਇਹ ਰਖਾਈ ਉਹਨੇ 7000 ਚ, ਪਤਾ ਨਹੀਂ 7000 ਚ ਵਿੱਚ ਉਹ ਦੇ ਕੇ 6.5 7000 ਦੀ
ਮੇਰੇ
ਆ ਚੀਮੇ ਦਿਓ।
ਜਦੋਂ ਬਈ ਤੀਰ ਕਿਵੇਂ ਦਾ ਹੁੰਦਾ ਨਾ, ਐ ਕਿੱਦਾਂ ਸੋਨੇ ਵਰਗਾ ਹੈ ਨਾ।
ਸ਼ਾਇਦ ਨਹੀਂ ਸ਼ਾਇਦ।
ਹਾਂ, ਸ਼ਾਇਦ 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 ਹਾਂ ਹਨਾ। ਤੇ ਜਦੋਂ ਚੱਲ ਜਾਂਦਾ ਤਾਂ ਦੇਖ ਲਓ ਕੀ ਥੱਲੇ ਬਣ ਜਾਂਦਾ, ਕਿੱਦਾਂ ਦਾ ਕਾਲੇ ਰੰਗ ਦਾ। ਮਸ਼ੀਨੀ ਚੱਲਦੀ ਫਿਰ। ਸਰਦਾਰ ਟਰੇਡਸ Massey. ਇਹ ਸਾਡੇ ਅਮਰਪ੍ਰੀਤ ਭਾਜੀ ਤੇ ਇਹ ਇੱਥੇ ਮੇਨ ਓਨਰ ਨੇ।
ਸਤਿ ਸ਼੍ਰੀ ਅਕਾਲ ਜੀ।
ਇਹ ਸਾਡੇ ਭਾਜੀ ਨਿਊਜ਼ੀਲੈਂਡ ਤੋਂ।
ਇਹ ਵੀ ਭਾਜੀ ਪਾਰਟਨਰ ਹੀ ਆ ਨਾਲ।
ਅੱਛਾ ਠੀਕ ਹੈ ਜੀ। ਤੇ ਭਾਜੀ ਇਹਦੇ ਬਾਰੇ ਮਾੜਾ ਜਿਹਾ ਦੱਸ ਦਿਓ, ਮਾੜਾ ਜਿਹਾ ਆਹ Tractor ਬਾਰੇ।
ਹਾਂਜੀ, ਭਾਜੀ, 7235 ਆਪਣਾ ਨਵਾਂ Tractor ਲਾਂਚ ਹੋਇਆ ਜੀ।
ਹੂੰ ਹੂੰ
ਪਾਵਰ ਸਟੀਅਰਿੰਗ Tractor ਆ ਜੀ।
ਹੂੰ ਹੂੰ
ਇਹ 13 ਦੇ ਟਾਇਰਾਂ ਵਿੱਚ।
ਲਓ ਜੀ, 13 ਦੇ ਟਾਇਰ ਆ ਗਏ ਇਹਦੇ।
ਹਾਂਜੀ, ਪਾਵਰ ਸਟੀਅਰਿੰਗ Tractor ਆ, ਤੇਲ ਦੀਆਂ ਬ੍ਰੇਕਾਂ, ਸਾਈਡ ਗੇਅਰ ਸ਼ਿਫਟ ਆ ਜੀ, ਲੀਵਰ ਇਹਦੇ ਸੈਂਟਰ ਚੋਂ ਹੀ ਕੱਢੇ ਹੋਏ ਆ।
ਹੂੰ ਹੂੰ ਠੀਕ ਹੈ ਜੀ। ਹੂੰ ਹੂੰ
ਬਹੁਤ ਹੀ ਵਧੀਆ Tractor ਹੈ। ਤੁਸੀਂ ਹਿਸਾਬ ਲਾਓ, ਜ਼ੀਰਕਪੁਰ ਤੋਂ ਲੈ ਕੇ ਇੱਥੇ ਤੱਕ 1000 ਰੁਪਏ ਦੇ ਤੇਲ ਚ ਆ ਜਾਂਦਾ ਜੀ।
ਹੂੰ ਵਾਹ, ਕਿਆ ਬਾਤ ਹੈ। ਜ਼ੀਰਕਪੁਰ ਚੰਡੀਗੜ੍ਹੋਂ ਮਤਲਬ ਜੀ।
ਬਹੁਤ ਹੀ। ਹਾਂਜੀ, ਚੰਡੀਗੜ੍ਹ ਤੋਂ ਵੀ ਅੱਗੇ ਤੋਂ। ਤੁਸੀਂ ਧਿਆਨ ਨਾਲ ਦੇਖੋ ਤਾਂ 241 Tractor ਵੀ ਇਹਦੇ ਥੱਲੇ ਥੋੜਾ ਛੋਟਾ ਲੱਗਦਾ ਹੈ ਤੋਂ, ਮਤਲਬ ਉੱਚਾ Tractor ਹੈ ਜੀ।
ਹਾਂ ਹਾਂ, ਹੈ ਨਾ, ਥੋੜਾ ਹਾਂ ਉੱਚਾ ਬਣਾਇਆ।
ਹਾਂਜੀ,
ਤੇ ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਅੱਗੇ ਇਹਦਾ ਹਾਈਡ੍ਰੋਲਿਕ ਕਰਤਾ ਨਾ ਇਹਦਾ ਸਟੀਅਰਿੰਗ ਹੈ ਨਾ, ਪਾਵਰ ਕਰਤਾ।
ਬਿਲਕੁਲ ਪਾਵਰ ਸਟੀਅਰਿੰਗ 35 ਹਾਰਸ ਪਾਵਰ ਦੇ ਵਿੱਚ।
ਹੂੰ
ਜਿਹੜਾ ਸਾਡਾ ਦੋਸਤ ਵੀ ਆਉਂਦਾ ਆ 1035, ਉਹ ਵੀ ਮਕੈਨੀਕਲ ਸਟੀਅਰਿੰਗ ਹੀ ਆ, ਇਹ ਪਾਵਰ ਸਟੀਅਰਿੰਗ ਆ ਜੀ।
ਹੂੰ ਹੂੰ ਠੀਕ ਹੈ, ਇਹ ਨਵਾਂ ਐਡੀਸ਼ਨ ਆਇਆ ਜੀ, ਬਹੁਤ ਸੋਹਣਾ, ਬਹੁਤ ਪਿਆਰਾ, 35 ਹਾਰਸ ਪਾਵਰ। ਤੇ ਸਭ ਤੋਂ ਵੱਡੀ ਗੱਲ ਹੈ ਕਿ ਬਹੁਤ ਸੋਹਣਾ ਬਣਾਤਾ। ਜਿਹੜਾ ਆਹ ਜੁਗਾੜ ਕਰਤਾ ਬਹੁਤ ਵਧੀਆ ਕੀਤਾ ਹੋਇਆ, ਖੁੱਲ੍ਹਾ ਡੁੱਲਾ ਬਹਿਣ ਦੇ ਲਈ, ਤੇ ਬੰਦਾ ਆਰਾਮ ਨਾਲ ਇੱਥੋਂ ਉਤਰ ਸਕਦਾ ਤੇ ਬਹਿ ਸਕਦਾ। ਤੇ ਆ ਜਾਓ ਫਿਰ ਸਰਦਾਰ ਟਰੇਡਸ ਦਸੂਹਾ ਆਪੋਜ਼ਿਟ ਮੈਕਡੀ। ਤੇ ਚਲੋ ਜਿਹੜਾ ਸਾਡਾ ਬਿੱਲ ਗਿਆ ਬਣ, ਹੁਣ ਆਪਾਂ ਕਰੀਏ ਤਾਂ ਚੱਲੀਏ ਫਿਰ ਘਰਾਂ ਨੂੰ। ਪੀ ਬੁੱਗੇ ਤੇਲ ਜਿੰਨਾ ਪੀਣਾ ਪੀ, ਤੇਰੇ ਮਾਲਕ ਬਹੁਤ ਰਿਚ ਹੈ, ਹੈਨਾ।
ਮਾਲੀ ਅੰਕਲ।
ਲਓ ਜੀ, Service ਵੀ ਹੋ ਗਈ ਆ Tractor ਦੀ ਤੇ ਤੇਲ ਵੀ ਪੈ ਗਿਆ, ਭਰ ਲਈ ਟੈਂਕੀ। ਪੀ ਬੁੱਗੇ ਪੀ, ਮਾਲਕ ਤੇਰੇ ਬਹੁਤ ਰਿਚ ਆ। ਤੇ ਹੁਣ ਆਪਾਂ ਜਾ ਰਹੇ ਆ, ਹੁਣ ਇਹਦੀ ਟੈਂਕੀ 'ਚ ਪਾਤਾ ਤੇ ਆਪਣੀ ਟੈਂਕੀ 'ਚ ਵੀ ਕੁਝ ਪਾਉਣਾ ਬਣਦਾ ਕਿ ਨਹੀਂ ਬਣਦਾ, ਹੈਨਾ। ਤੇ ਅਸੀਂ ਕੁਝ ਖਾਂਦੇ ਪੀਂਦੇ ਆ, ਉਸ ਤੋਂ ਬਾਅਦ ਜਾਵਾਂਗੇ ਘਰ ਤੇ ਫਿਰ ਜਾ ਕੇ ਕੀ ਕਰਨਾ ਆਪਾਂ, ਪੱਠੇ ਵੱਢਣੇ ਭਰਾਵਾ। ਤੇ ਚਲੋ ਪਹਿਲਾਂ ਕੁਝ ਖਾਂਦੇ ਪੀਂਦੇ ਆ, ਫਿਰ ਕਰਾਂਗੇ Vlog ਦੀ ਐਂਡਿੰਗ।
ਲੈ ਵੀ Tractor ਦੀ Service ਕਰਵਾ ਕੇ ਅਸੀਂ ਪੁੱਜ ਗਏ ਹਾਂ Tractor ਡਿਊਜ਼ ਦੇ ਉੱਪਰ ਤੇ ਮੇਰੇ ਨਾਲ ਚੰਨੀ ਰਾਮਗੜ੍ਹੀਆ। ਤੇ ਆਪਾਂ ਹੁਣ ਅਪਲਾਈ ਕਰਨਾ ਪਿਆ, ਆਰਡਰ ਕਰਤਾ, ਅਸੀਂ ਆਰਡਰ ਕਰਤਾ ਆ ਬਰਗਰ ਤੇ ਇੰਤਜ਼ਾਰ ਕਰ ਰਹੇ ਆ ਬਰਗਰ ਦੀ।
ਅਪਲਾਈ ਕਰਨਾ।
Tractor ਦੀ ਟੈਂਕੀ ਫੁੱਲ, ਆਪਣੀ ਵੀ ਟੈਂਕੀ ਫੁੱਲ। ਚਲੋ ਠੀਕ ਆ। ਲੈ ਵੀ ਕੰਮ ਲੋਟਾ ਹੁਣ
ਓਕੇ।
ਆਪਾਂ ਖਾ ਪੀ ਲਿਆ, ਠੀਕ ਆ। ਹੁਣ ਆਪਾਂ ਚੱਲੇ ਆ ਘਰ ਨੂੰ ਤੇ ਅੱਜ ਦੀ ਬਲੌਗ ਦੀ ਜਿਹੜੀ ਹੈ ਐਂਡਿੰਗ ਇੱਥੇ ਕਰਦੇ ਆ ਆਪਾਂ। ਹਾਂ ਚੰਨੀ, ਚੱਲੀਏ ਫਿਰ? ਚਲੋ ਫਿਰ ਸਾਰਿਆਂ ਨੂੰ ਫਤਿਹ ਪ੍ਰਵਾਨ ਹੈ ਤੇ ਲਾਈਕ ਸ਼ੇਅਰ ਕਮੈਂਟ ਕਰਨਾ ਭੁੱਲਣਾ। ਚਲੋ ਜੀ ਕਰੋ ਚੈੱਕ ਫੇਰ ਆ ਕੇ, ਹੈ ਨਾ ਘੈਂਟ ਨਹਾ ਧੁਆ ਕੇ ਲੁੱਕ ਨਿਖਰ ਕੇ ਆਈ ਆ, ਹੈਨਾ।